Uh, first of all a very warm good afternoon sir i uh, i would like to thank you uh, sir actually jive onne ne tano keha ki oh tade bua de pind to aur main sir utthe vi aayi ha jithe tade sohriyan de pind to main vi aayi ha peva fir main actually peva vi aayi ha aur mera jada papa onna da jila oh sir patiala actually sir thank you for giving us a big day ਅ ਅੱਜ ਇੱਕ ਐਸਾ ਵੜਪਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੈਰੈਂਟਸ ਦੇ ਔਰ ਸਾਡੇ ਸੁਪਨੇ ਸাকার ਹੋ ਰਿਹਾ ਔਰ ਇੱਕ ਵਾਰ ਮੈਂ ਸੋਨ ਸਕਦੇ ਹਾਂ ਕਿ ਇਹ ਕਿਸ ਸਰਕਾਰ ਕਰਕੇ ਸাকার ਹੋ ਰਿਹਾ ਹੈ ਜੀ ਮਾਨ ਸਰਕਾਰ ਕਰਕੇ ਫਿਰ ਜਿਵੇਂ ਤੁਸੀਂ ਸਾਨੂੰ ਟਰਸਟਵਰਦੀ ਬਣਾ ਕੇ ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ ਚ ਭੇਜੂਗੇ ਉਮੇ ਅਸੀਂ ਸਰ ਪ੍ਰੋਮਿਸ ਕਰਦੇ ਆ ਕਿ ਅਸੀਂ ਜਿਹੜੇ ਨੰਨੇ-ਮੁੰਨੇ ਬੱਚੇ ਹੋਣਗੇ ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ ਥੈਂਕ ਯੂ ਸੋ ਮਚ ਸਰ ਤੁਸੀਂ ਨਾਮ ਦੱਸਿਓ ਜੀ ਨਾਮ ਕੀ ਹੈ ਤੁਹਾਡਾ ਸਰ ਮੇਰਾ ਰਵਨੀਤ ਕੌਰ ਨਾਮ ਹੈ ਐਕਚੁਅਲੀ ਸਰ ਮੇਰੇ ਫਾਦਰ ਇਨ ਲਾ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਆ ਹੋ ਕਿ ਤੁਸੀਂ ਉਹਨਾਂ ਦੇ ਸੌਰਿਆਂ ਤੇ ਸ਼ਹਿਰ ਤੋਂ ਆਏ ਹੋ ਠੀਕ ਓਕੇ ਸਰ ਥੈਂਕ ਯੂ ਸੋ ਠੀਕ ਹੈ ਜੀ ਬਹੁਤ ਮਿਹਰਬਾਨੀ ਸ਼ੁਕਰੀਆ ਜੀ ਆ ਫਸਟ ਆਫ 올 ਅ ਵੈਰੀ ਵਾਰਮ ਗੁੱਡ ਆਫਟਰਨੂਨ ਸਰ ਆਈ ਆਈ ਵੁੱਡ ਲਾਈਕ ਟੂ ਥੈਂਕ ਯੂ ਸਰ ਐਕਚੁਅਲੀ ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਉਹ ਤੁਹਾਡੇ ਭੂਆ ਦੇ ਪਿੰਡ ਤੋਂ ਆ ਔਰ ਮੈਂ ਸਰ ਉੱਥੇ ਵਿਆਹੀ ਆ ਜਿੱਥੇ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਮੈਂ ਵਿਆਹੀ ਆ ਫੇਵਾ ਫਿਰ ਮੈਂ ਐਕਚੁਅਲੀ ਫੇਵਾ ਵਿਆਹੀ ਆ ਔਰ ਮੇਰਾ ਜਿਹੜਾ ਪਪਾ ਉਹਨਾਂ ਦਾ ਜ਼ਿਲ੍ਹਾ ਉਹ ਸਰ ਪਟਿਆਲਾ ਐਕਚੁਅਲੀ ਸਰ ਥੈਂਕ ਯੂ ਫਾਰ ਗਿਵਿੰਗ ਅਸ ਅ ਬਿਗ ਡੇ ਅ ਅੱਜ ਇੱਕ ਐਸਾ ਵੜਪਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੈਰੈਂਟਸ ਦੇ ਔਰ ਸਾਡੇ ਸੁਪਨੇ ਸাকার ਹੋ ਰਿਹਾ ਔਰ ਇੱਕ ਵਾਰ ਮੈਂ ਸੋਨ ਸਕਦੇ ਹਾਂ ਕਿ ਇਹ ਕਿਸ ਸਰਕਾਰ ਕਰਕੇ ਸাকার ਹੋ ਰਿਹਾ ਜੀ ਮਾਨ ਸਰਕਾਰ ਕਰਕੇ ਫਿਰ ਜਿਵੇਂ ਤੁਸੀਂ ਸਾਨੂੰ ਟਰਸਟਵਰਦੀ ਬਣਾ ਕੇ ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ ਚ ਭੇਜੂਗੇ ਉਮੇਂ ਅਸੀਂ ਸਰ ਪ੍ਰੋਮਿਸ ਕਰਦੇ ਆ ਕਿ ਅਸੀਂ ਜਿਹੜੇ ਨੰਨੇ-ਮੁੰਨੇ ਬੱਚੇ ਹੋਣਗੇ ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ ਥੈਂਕ ਯੂ ਸੋ ਮੱਚ ਸਰ ਤੁਸੀਂ ਨਾਮ ਦੱਸਿਓ ਜੀ ਨਾਮ ਕੀ ਹੈ ਤੁਹਾਡਾ ਸਰ ਮੇਰਾ ਰਵਨੀਤ ਕੌਰ ਨਾਮ ਹੈ ਐਕਚੁਅਲੀ ਸਰ ਮੇਰੇ ਫਾਦਰ ਇਨ ਲਾ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਓ ਕਿ ਤੁਸੀਂ ਉਹਨਾਂ ਦੇ ਸੌਰਿਆਂ ਤੇ ਸ਼ਹਿਰ ਤੇ ਠੀਕ ਓਕੇ ਸਰ ਥੈਂਕ ਯੂ ਸੋ ਮੱਚ ਠੀਕ ਹੈ ਜੀ ਬਹੁਤ ਮਿਹਰਬਾਨੀ ਸ਼ੁਕਰੀਆ ਜੀ